ਓਹੋ, ਫੇਰ ਉਹੀ ਸ਼ਰਟ ਪਾਏ। ਉਹ ਪਿਛਲੇ 6 ਮਹੀਨਿਆਂ ਤੋਂ ਤੁਹਾਨੂੰ ਦੇਖ ਰਹੀ ਆ, ਜਦੋਂ ਵੀ ਕਿਤੇ ਬਾਹਰ ਜਾਣਾ ਹੁੰਦਾ ਆਹੀ ਸ਼ਰਟ ਚਾੜ ਲੈਂਦੇ ਹੋ ਤੁਸੀਂ।
ਉਹ ਫਿਰ ਇਹਦੇ 'ਚ ਦਿੱਕਤ ਕੀ ਹੈ?
ਦਿੱਕਤ ਇਹਦੇ 'ਚ ਨਹੀਂ ਹੈਗੀ, ਦਿੱਕਤ ਤੁਹਾਡੇ ਅੰਦਰ ਆ ਨਾ। ਇੱਕ ਨਵੀਂ ਸ਼ਰਟ ਨਹੀਂ ਖਰੀਦ ਸਕਦੇ ਤੁਸੀਂ?
ਉਹ ਯਾਰ, ਤੈਨੂੰ ਤਾਂ ਪਤਾ ਹੀ ਹੈ ਮਹੀਨੇ ਦਾ ਐਂਡ ਚੱਲ ਰਿਹਾ ਹਜੇ, 2-4 ਦਿਨਾਂ ਨੂੰ ਸੈਲਰੀ ਮਿਲੂਗੀ, ਫਿਰ ਲੈ ਲਾਂਗਾ।
ਠੀਕ ਆ, ਠੀਕ ਆ।
ਚੱਲ ਹੁਣ ਮੈਂ ਜਾਣਾ, ਫਿਰ ਆਪਾਂ ਸ਼ਾਮ ਨੂੰ ਮਿਲਦੇ ਆਂ।
ਤੁਸੀਂ ਆਪਣੇ ਲਈ ਕੁਝ ਨਹੀਂ ਲੈ ਕੇ ਆਏ ਨਾ?
ਉਹ ਤੂੰ ਆ ਗੱਲਾਂ ਨੂੰ ਛੱਡ, ਮੈਨੂੰ ਆ ਦੱਸ ਤੈਨੂੰ ਸੂਟ ਕਿਹੋ ਜਿਹਾ ਲੱਗਿਆ?
ਪਹਿਲਾਂ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿਓ, ਫੇਰ ਤੁਹਾਨੂੰ ਮੈਂ ਵੀ ਦੱਸੂੰਗੀ।
ਉਹ ਦੋ ਤਿੰਨ ਸ਼ਰਟਾਂ ਤਾਂ ਮੇਰੇ ਕੋਲ ਹੋਰ ਪਈਆਂ ਨੇ, ਨਾਲੇ ਇਹ ਸ਼ਰਟ 'ਚ ਕੀ ਖਰਾਬੀ ਹੈ? ਜਦੋਂ ਇਹ ਫਟ ਜੂਗੀ ਫਿਰ ਇਕੱਠੀਆਂ ਲੈ ਲਾਂਗੇ ਚਾਰ ਪੰਜ।
ਤੁਸੀਂ ਨਾ ਇੱਥੇ ਹੀ ਖੜੋ, ਮੈਂ ਹੁਣੇ ਆਉਂਦੀ ਹਾਂ।
ਉਹ ਕਿੱਥੇ ਜਾਨੀ ਹੈ?
ਮੈਨੂੰ ਨਾ ਪਤਾ ਸੀ ਵੀ ਤੁਸੀਂ ਆਪਣੇ ਲਈ ਕੁਝ ਨਹੀਂ ਲੈ ਕੇ ਆਓਗੇ, ਇਸ ਲਈ ਮੈਂ ਤੁਹਾਡੇ ਲਈ ਨਵੀਂ ਸ਼ਰਟ ਲਿਆਈ ਆ।
ਉਹ ਯਾਰ, ਇਹਦੀ ਕੀ ਲੋੜ ਸੀ?
ਬਾਹਲਾ ਨਾ ਸੋਚਣ ਦੀ ਲੋੜ ਨਹੀਂ ਹੈਗੀ, ਆ ਫੜੋ।
Thank you, Mandeep.
ਉਹ thank you thank you ਨਾਲ ਕੰਮ ਨਹੀਂ ਚੱਲਣਾ, ਹੁਣ ਜਲਦੀ ਪਾ ਕੇ ਦਿਖਾਓ ਮੈਨੂੰ। ਵਾਹ ਜੀ ਵਾਹ, ਬਹੁਤ ਸੋਹਣੇ ਲੱਗ ਰਹੇ ਹੋ ਤੁਸੀਂ ਤਾਂ। ਚਲੋ ਚੱਲੀਏ।
ਉਹ ਕਿੱਥੇ? ਉਹ ਯਾਰ, ਤੂੰ ਮੈਨੂੰ ਇੱਥੇ ਕਿਉਂ ਲੈ ਕੇ ਆਈ ਹੈ?
ਤੁਸੀਂ ਕਿਸੇ ਤੋਂ ਪੈਸੇ ਉਧਾਰ ਲਏ ਨੇ?
ਉਹ ਯਾਰ, ਤੈਨੂੰ ਕਿਵੇਂ ਪਤਾ? ਤੈਨੂੰ ਕਿਸ ਨੇ ਪਰੇਸ਼ਾਨ ਕੀਤਾ ਹੈ ਜਾਂ ਕੁਝ ਕਿਹਾ ਹੈ ਕਿਸੇ ਨੇ?
ਮੈਨੂੰ ਕਿਸੇ ਨੇ ਕੁਝ ਨਹੀਂ ਕਿਹਾ। ਉਹ ਮੈਂ ਹੀ ਕਾਫੀ ਦਿਨਾਂ ਤੋਂ ਨੋਟਿਸ ਕਰ ਰਹੀ ਹਾਂ ਤੁਹਾਨੂੰ ਵੀ ਤੁਸੀਂ ਕਿੰਨੇ ਪਰੇਸ਼ਾਨ ਰਹਿਣ ਲੱਗ ਗਏ ਹੋ। ਪਤਾ ਨਹੀਂ ਕਿਹਦੇ ਨਾਲ ਫੋਨ ਤੇ ਗੱਲਾਂ ਕਰਦੇ ਰਹਿੰਦੇ ਹੋ ਪੈਸੇ ਮੋੜਨ ਦੀਆਂ।
ਵੀਰ ਜੀ, ਮੇਰੀ ਨਾ ਨੌਕਰੀ ਲੱਗੀ ਹੈ, ਹੁਣ ਮੈਂ ਤੁਹਾਡੇ ਪੈਸੇ 2-3 ਮਹੀਨੇ 'ਚ ਹੀ ਮੋੜ ਦੂੰਗਾ, ਤੁਸੀਂ ਨਾ ਫਿਕਰ ਨਾ ਕਰੋ।
ਉਹ ਜੇ ਤੁਸੀਂ ਇੰਨੇ ਹੀ ਪਰੇਸ਼ਾਨ ਸੀ, ਤੁਸੀਂ ਮੈਨੂੰ ਇੰਨੇ ਲਾਇਕ ਵੀ ਨਹੀਂ ਸਮਝਿਆ ਕਿ ਤੁਸੀਂ ਸਾਰੀ ਪਰੇਸ਼ਾਨੀ ਮੈਨੂੰ ਆਪਣੀ ਦੱਸ ਸਕੋ, ਮੇਰੇ ਨਾਲ ਸ਼ੇਅਰ ਕਰ ਸਕੋ।
ਉਹ ਜੇ ਮੈਂ ਤੈਨੂੰ ਦੱਸ ਵੀ ਦਿੰਦਾ ਤਾਂ ਤੂੰ ਕੀ ਕਰ ਲੈਂਦੀ?
ਤੁਹਾਡੀ ਮਦਦ।
ਉਹ ਕਿਵੇਂ?
ਇਹਨਾਂ ਪੈਸਿਆਂ ਨਾਲ।
ਉਹ ਇੰਨੇ ਪੈਸੇ ਤੇਰੇ ਕੋਲ ਆਏ ਕਿੱਥੋਂ?
ਇਹ ਪੈਸੇ? ਹੋਏ ਪੈਸੇ ਤਾਂ ਮੈਂ ਆਪਣੇ ਬੁਰੇ ਟਾਈਮ ਲਈ ਬਚਾ ਕੇ ਰੱਖੇ ਹੋਏ ਸੀ। ਉਹ ਜੇ ਤੁਹਾਡੀ ਲਾਈਫ 'ਚ ਇੰਨੀ ਪਰੇਸ਼ਾਨੀ ਚੱਲ ਰਹੀ ਸੀ, ਤੁਹਾਨੂੰ ਪੈਸਿਆਂ ਦੀ ਲੋੜ ਸੀ, ਤਾਂ ਤੁਸੀਂ ਮੈਨੂੰ ਦੱਸ ਦਿੰਦੇ। ਘੱਟੋ ਘੱਟ ਇਹ ਗੱਲ ਤੁਸੀਂ ਮੇਰੇ ਨਾਲ ਸ਼ੇਅਰ ਤਾਂ ਕਰਦੇ, ਉਹ ਮੈਂ ਦੇ ਦਿੰਦੀ ਤੁਹਾਨੂੰ ਪੈਸੇ। ਲੋਕਾਂ ਤੋਂ ਤੁਹਾਨੂੰ ਕਰਜ਼ਾ ਤਾਂ ਨਾ ਲੈਣਾ ਪੈਂਦਾ, ਲੋਕਾਂ ਅੱਗੇ ਹੱਥ ਤਾਂ ਨਾ ਅੱਡਣੇ ਪੈਂਦੇ।
ਸੌਰੀ ਯਾਰ, ਪਰ ਅੱਗੇ ਤੋਂ ਜੇ ਕੋਈ ਵੀ ਇਹੋ ਜਿਹੀ ਗੱਲ ਹੋਊਗੀ ਨਾ, ਮੈਂ ਸਭ ਤੋਂ ਪਹਿਲਾਂ ਤੈਨੂੰ ਦੱਸੂੰਗਾ, ਠੀਕ ਹੈ?
ਹੂੰ।
ਰੀਅਲੀ ਸੌਰੀ ਯਾਰ।
ਠੀਕ ਆ, ਠੀਕ ਆ, ਹੁਣ ਜਾਓ ਤੇ ਜਿੰਨਾ ਤੋਂ ਆ ਪੈਸੇ ਉਧਾਰ ਲੈਣੇ ਨਾ, ਉਹਨਾਂ ਨੂੰ ਵਾਪਸ ਕਰਕੇ ਆਓ।
Thank you.
Sat Sri ਅਕਾਲ ਜੀ। ਵੈਸੇ ਤਾਂ ਇਹ ਵੀਡੀਓ ਆਪਣੇ ਆਪ 'ਚ ਇੱਕ ਬਹੁਤ ਵੱਡਾ ਮੈਸੇਜ ਹੈ ਜੀ, ਪਰ ਫਿਰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਕਦੇ ਵੀ ਪਤੀ ਪਤਨੀ ਨੂੰ ਇੱਕ ਦੂਜੇ ਤੋਂ ਗੱਲਾਂ ਨਹੀਂ ਲੁਕਾਉਣੀਆਂ ਚਾਹੀਦੀਆਂ, ਕਿਉਂਕਿ ਜੇ ਅਸੀਂ ਇੱਕ ਦੂਜੇ ਨੂੰ ਗੱਲਾਂ ਨਹੀਂ ਦੱਸਾਂਗੇ ਤਾਂ ਉਹਦਾ ਹੱਲ ਕਿਵੇਂ ਨਿਕਲੂਗਾ? ਸੋ ਇੱਕ ਦੂਜੇ ਨਾਲ ਗੱਲਾਂ ਜ਼ਰੂਰ ਸ਼ੇਅਰ ਕਰਨੀਆਂ ਚਾਹੀਦੀਆਂ ਨੇ, ਤਾਂ ਜੋ ਆਪਣੇ ਜੋ ਵੀ ਦੁੱਖ ਤਕਲੀਫ ਨੇ, ਕੋਈ ਵੀ ਪਰੇਸ਼ਾਨੀ ਆ, ਉਹਨਾਂ ਦਾ ਹੱਲ ਨਿਕਲ ਸਕੇ। ਸੋ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਰਾਹੀਂ ਆਪਣੇ ਵਿਚਾਰ ਵੀ ਦੱਸਣਾ ਨਾ ਭੁੱਲਿਓ ਤੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।